ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹ ਕਰਵਾਨਾ ਚਲਾਈਆ ਮੁੰਡੇ ਦੇ ਟੋਟੇ ਕਰ ਦਿੱਤੇ ਸਾਡੇ ਘਰ ਗਵੰਡੀਆਂ ਦੇ ਘਰ ਪ੍ਰੋਗਰਾਮ ਸੀਗਾ ਉਹਨਾਂ ਨੇ ਚੀਕਾ ਮਾਰੀਆ ਪਰਵਾਜਾ ਨਹੀਂ ਆਈਆ ਡੀਜਿਆਂ ਦੇ ਪ੍ਰੋਗਰਾਮ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਡ ਟੋਕ ਦਿੱਤਾ ਵਾ صاف ਮਿਲਣਾ ਚਾਹੀਦਾ ਜੋ ਵੀ ਵਿਕਾਸ ਦੀ ਮੈਂ ਦਾ ਬੰਦੇ ਦਾ ਚਾਚਾ ਜੋ ਵੀ ਤੁਹਾਡੇ ਸਾਹਮਣੇ ਦੱਸਦਾ ਉਹਨਾਂ ਨੇ ਜੋ ਕਾਰਵਾਈ ਹੋਈ ਹੈ ਅਸੀਂ ਤੇ ਚਾਹਨੇ ਪੁਲਿਸ ਕਾਰਵਾਈ ਕਰੇ ਤੇ ਇਨਸਾਫਾਨੂੰ ਐਹੀ ਚਾਹੀਦਾ ਜੋ ਜੋ ਕਾਰਵਾਈ ਬੰਦੀ ਕਰੇ ਲੱਗਦਾ ਨਹੀਂ ਦਿਨ ਦਿਹਾੜੇ ਕਤਲ ਕਰਨਾ ਤੇ ਦੇਖੋ ਇਹ ਨਿਹਾਇਤ ਨਜਾਇਜ਼ੀ ਹੈ ਨਾ ਸਰਕਾਰਾਂ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ ਕਿੰਨੀ ਮੁੰਡੇ ਦੀ ਉਮਰ 39 ਸਾਲ ਦੀ 39 ਸਾਲ ਦੀ ਵਿਆਹ ਹੋਇਆ ਸੀ ਇੱਕ ਕੁੜੀ ਹੈ ਇੱਕ ਕੁੜੀ ਇੱਕ ਕੁੜੀ ਆ ਗਈ ਹੈ ਕਿ ਕਿਸ ਤਰ੍ਹਾਂ ਦੇ ਸਾਲਾ ਜਾਂਦੇ ਹੋ ਜੀ ਜਾ ਜਾ ਜਿੱਦਾਂ ਕਾਨੂੰਨ ਦੇਗਾ ਕਾਨੂੰਨ ਦੀ ਜੋ ਦੇ ਕੇ ਨਹੀਂ ਬਣਦੀ ਬਣਦੀ ਚਾਹੀਦੀ ਇਹਨਾਂ ਨੂੰ ਪਿਓ ਪੁੱਤਰਾ ਦੋਨਾਂ ਨੂੰ ਅੱਜ ਇੱਕ ਹੋਇਆ ਕੱਲ ਨੂੰ ਹੋਰਾਂ ਦਾ ਵੀ ਹੋਏਗਾ ਹੋਰਾਂ ਦਾ ਵੀ ਹੋਏਗਾ ਜਿਸ ਤਰ੍ਹਾਂ ਦੇ ਬਣ ਗਏ ਨੇ ਖਾਣ ਨੂੰ ਹੋਇਆ ਕੀ ਹੈ ਹੁਣ ਤੁਹਾਡੇ ਕੀ ਲੱਗਦਾ ਕੀ ਗੱਲ ਹੈ ਮੈਂ ਉਂਝ ਚਾਤੀ ਆ ਜੀ ਸਾਡਾ ਪੁੱਤਰ ਕੀ ਨਾਮ ਹੈ ਉਮਰ ਤੇ 32 ਸਾਲ ਦੀ ਸਾਰੀ ਵਿੱਕੀ ਨਾਮ ਜੇ ਉਹਦਾ ਹਾਂ ਇਹਨਾਂ ਨੂੰ ਫਾਲਸੀ ਚਾਹੀਦੀ ਪਿਓ ਪੁੱਤਾਂ ਨੂੰ ਫੇਰਸਾ ਨੂੰ ਠੰਡ ਪਏਗੀ ਇਹ ਕਿਹੜੀ ਜਗ੍ਹਾ ਤੇ ਕਿਹੜਾ ਇਲਾਕਾ ਹੈ ਇਹ اسلامਾਬਾਦ ਨੀਵੀਂਵਾਦੀ ਕਿਸ਼ਨਗੋਟ 6 ਨੰਬਰ ਗਲੀ ਇੱਕ ਕੋਲ ਲੋਕ ਨੇ ਜਿਹਨਾਂ ਵੱਲੋਂ ਇਹ ਇੱਕ ਗੁੰਡੀ ਹੈ ਗੁੰਡੀ ਆ ਸਾਡੇ ਕੋਲ ਗੁੰਡੀਆਂ ਵੱਲੋਂ ਹੋਇਆ ਕਤਲ ਕਿੰਨੇ ਕੋਲ ਐਸੇ ਇਹ ਸਾਡੇ ਕਿੰਨੇ ਦਾ ਟਾਈਮ ਨਹੀਂ ਜੀ ਵਜਾ ਕੀ ਵਜਾ ਹੋਈ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ 4 ਦਿਨ ਕੀ ਹੋਇਆ ਇਸ ਗੱਲ ਦਾ ਸਾਨੂੰ ਨਹੀਂ ਪਤਾ ਗੇਟ ਬੰਦ ਕਰਕੇ ਵਢਿਆ ਚਾਰ ਦਿਨਾਂ ਨੂੰ ਨੂੰ ਕਾਰ ਦੇ ਵਿੱਚ ਲੈ ਕੇ ਜਾਂਦਾ ਰਿਹਾ ਕੀ ਪਤਾ ਪੈਸੇ ਮੰਗਣ ਆਇਆ ਕਿ ਕੀ ਲੈਣ ਆਇਆ ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹ ਕਰਵਾਨਾ ਚਲਾਈਆ ਮੁੰਡੇ ਦੇ ਟੋਟੇ ਕਰ ਦਿੱਤੇ ਸਾਡੇ ਘਰ ਗਵੰਡੀਆਂ ਦੇ ਘਰ ਪ੍ਰੋਗਰਾਮ ਸੀਗਾ ਉਹਨਾਂ ਨੇ ਚੀਕਾ ਮਾਰੀਆ ਪਰਵਾਜਾ ਨਹੀਂ ਆਈਆ ਉਹਨਾਂ ਨੇ ਮિજાਜ ਫੈਰਾ ਚੁੱਕਿਆ ਤੇ ਮੁੰਡੇ ਨੂੰ ਵੱਡ ਟੋਕ ਦਿੱਤਾ ਵਾ ਕੌਣ ਹੈ ਮੁੰਡੇ ਕੀ ਨਾਮ ਉਹਨਾਂ ਦਾ ਇੱਕ ਤਾਂ ਪਿਓ ਦਾ ਨਾ ਕੋ ਮੁੰਡੇ ਦਾ ਨਾਮ ਭਾਗੀ ਦਾ ਪਿਓ ਬੋਲੂ ਉਹਨਾਂ ਨੂੰ ਮਾਰ ਟੋਕ ਗਿਆ ਮੁੰਡੇ ਨੂੰ ਦੋਨਾਂ ਨੇ ਉਹਦੀ ਮਾਂ ਨੇ ਜਣਾਂ ਪਿਓ ਦਾ ਮਾਂ ਨੇ ਉਹਦੇ ਪੋਤਰੇ ਨੇ ਕੀ ਇਲਜ਼ਾਮ ਲਗਾਇਆ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਉਹ ਕੰਜਰੋਂ ਜਦੋਂ ਤੁਹਾਨੂੰ 2 ਮਹੀਨੇ ਗਿਆ ਵੈਸ਼ਨੋ ਦੇਵੀ ਫਿਰ ਕੇ ਆਈ ਚਾਰ ਦਿਨ ਨਾਲ ਲੈ ਕੇ ਆਇਆ ਹੁਣ ਵੱਡ ਟੋਕ ਕੀ ਕਹਿੰਦੇ ਪੈਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਘਰ ਦੇ ਆਪਣੇ ਕੋਠੇ ਦੇ ਉੱਤੇ ਕੋਠੇ ਦੇ ਉੱਤੇ ਕਰਪਾਨਾ ਚਲਾਈਆਂ ਤੁਸੀਂ ਕੀ ਮੰਗ ਕਰਦੇ ਜੀ ਮੰਗਿਆ ਸਾਰੇ ਟੱਬਰ ਨੂੰ ਅੰਦਰ ਦਵੋ ਉਹਦੇ ਟੱਬਰ ਨੂੰ ਅੰਦਰ ਦਵੋ ਅਸੀਂ ਕੀ ਕਰਨਾ ਆਈ ਮੰਗ ਆਈ ਖੂਨ ਕਿਹੜਾ ਕਿਹੜਾ ਲਾਗਾ ਲਾਗਾ ਦੇਖੋ ਜੀ ਇਹ ਨੀਵੀਂ ਬਾਦੀ ਕਿਸ਼ਨਕੋਟ थाना ਸਲਾਮਾਬਾਦ ਦਾ ਨਾਕਾ ਵਾ ਮੈਂ ਇੱਥੇ ਵਿੱਕੀ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਵਾ ਮੈਂ ਮੌਕੇ ਤੇ ਪਹੁੰਚਿਆ ਵਾ ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ ਉਹਨਾਂ ਦੀ ਮਾਤਾ ਨਾਮ ਹੈ ਅੱਤੇ ਮਿਲ ਰਹੇ ਆ ਵਾ ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਹੋਵੇ ਵਿੱਚ ਲਿਆਂਦੀ ਜਾ ਰਹੀ ਹੈ ਕੌਣ ਇਹ ਮੁੰਡੇ ਆਪਣਾ ਸਰ ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ ਕੀ ਮਾਰ ਕੇ ਗਏ ਦੇਖੋ ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ ਉਸ ਮੁਤਾਬਕ ਕਾਰਵਾਈ ਕੀਤੀ ਸਰ ਕੀ ਮਾਰਿਆ ਕੀ ਹੋ ਰੇ ਜਿਹੜੀ ਮੌਤ ਹੋ ਗਈ ਮੁੰਡੇ ਦੀ ਕਿੰਨੀ ਉਮਰ ਹੈ ਉਹ ਜੀ ਮੌਮੋਦੀ ਉਮਰ 36 ਸਾਲ ਆ ਉਹਦਾ ਕਤਲ ਕੀਤਾ ਗਿਆ ਅੱਗੇ ਤੋਂ ਹਾਲਾਤ ਵੇਖ ਕੇ ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤਾ ਜਾ ਰਿਹਾ ਹੈ ਪਤਾ ਲੱਗਿਆ ਕਿਸੇ ਹਥਿਆਰ ਦਾ ਵਾਰ ਹੋਇਆ ਗੋਲੀ ਚੱਲੀ ਹੈ ਜਾਂ ਤੁਸੀਂ ਦੇਖ ਰਹੇ ਨਹੀਂ ਕੋਈ ਕੋਈ ਗੋਲੀ ਨਹੀਂ ਚੱਲੀ ਤੇਜ਼ ਤਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ ਉਹਨਾਂ ਦੇ ਮਾਤਾ ਦੇ ਬਿਆਨਾਂ ਦੇ ਅਗਲੀ ਕਾਰਵਾਈ ਕੀਤੀ ਜਾ ਸਰ ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਜੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ